ਵਾਹਿਗੁਰੂ ਜੀ ਕੀ ਫਤਿਹ। ਬੜਾ ਵਧੀਆ ਸਮਾਂ ਜੀ, ਅੱਜ ਆਪਾਂ ਜਿੱਤ ਪ੍ਰਾਪਤ ਹੋਈ ਆ, ਗੁਰੂ ਸਾਹਿਬ ਦੇ ਦਾ ਓਟ ਆਸਰਾ ਲਿਆ।
ਚੱਲ ਪਈ ਵੀਡੀਓ।
ਉਸ ਬੰਦੇ ਨੂੰ ਮੂੰਹ ਦੀ ਖਾਣੀ ਪੈ ਗਈ ਜਿਹੜੇ ਨੇ ਆਪਣੇ ਨਾਲ ਚੜ੍ਹ ਕੇ ਆਇਆ ਸੀਗਾ।
ਚੱਲ ਵੀ।
ਜਿਵੇਂ ਕਹਿੰਦੇ ਚੜ੍ਹ ਕੇ ਆਏ ਨੂੰ ਤਾਂ ਫਿਰ ਤੇਗ ਹੀ ਮਿਲਦੀ ਆ, ਨਿਵ ਕੇ ਆਏ ਨੂੰ ਦੇਗ ਦਿੰਦੇ ਹਾਂ ਅਸੀਂ। ਇਹ ਤਖਤ ਐਵੇਂ ਨਹੀਂ ਹੈਗਾ, ਰਾਮਗੜ੍ਹੀਆ ਜੀ ਦਾ ਬੜੀਆਂ ਕੁਰਬਾਨੀਆਂ ਕੀਤੀਆਂ ਨੇ। ਮੈਂ ਬਾਅਦ ਵਿੱਚ ਉਹ ਵੀ ਸੁਣਾਉਂਗਾ ਤੁਹਾਨੂੰ। ਆਹ ਲਿਖਦੇ ਨੇ ਇੱਕ, ਕਹਿੰਦਾ ਜਿਸ ਕੌਮ ਦੀ ਸ਼ਕਤੀ ਜੇ ਵੇਖਣੀ ਏ, ਜਿਸ ਕੌਮ ਦੀ ਸ਼ਕਤੀ ਜੇ ਵੇਖਣੀ ਹੈ, ਕਦੇ ਗਿਣੋ ਨਾ ਉਸਦੇ ਮੁਰੀਦ ਕਿੰਨੇ, ਬੰਦੇ ਗਿਣੋ ਨਾ ਸਗੋਂ ਇਹ ਕਰੋ ਗਿਣਤੀ, ਉਸ ਕੌਮ ਦੇ ਹੋਏ ਸ਼ਹੀਦ ਕਿੰਨੇ। ਗਿਣ ਕੇ ਵੇਖੋ ਸੰਸਾਰ ਦੀਆਂ ਕੁੱਲ ਕੌਮਾਂ, ਵੇਖੋ ਕੌਣ ਨੀਵੀਂ ਕੌਣ ਉੱਚੀ, ਜਿਸ ਕੌਮ ਦੇ ਹੋਣ ਸ਼ਹੀਦ ਬਹੁਤੇ, ਜਿਸ ਕੌਮ ਦੇ ਹੋਣ ਸ਼ਹੀਦ ਬਹੁਤੇ, ਉਸ ਕੌਮ ਦੀ ਰਹਿੰਦੀ ਆ ਸਦਾ ਧੌਣ। ਇੱਕ ਆਹ ਹੋਰ ਲਿਖਦੇ ਆ, ਕਹਿੰਦਾ ਡੋਲ ਦਿੱਤਾ ਵਤਨ ਲਈ ਖੂਨ ਕਿੰਨਾ, ਡੋਲ ਦਿੱਤਾ ਵਤਨ ਲਈ ਖੂਨ ਕਿੰਨਾ, ਹਿਸਾਬ ਨਾ ਲੱਗੇ ਇੱਥੇ ਹਿਸਾਬੀਆਂ ਦਾ। ਉੱਥੇ ਪੰਥ ਦੇ ਝੰਡੇ ਨੇ ਝੁੱਲਣਾ, ਜਿੱਥੇ ਡੁੱਲੇਗਾ ਲਹੂ ਪੰਜਾਬੀਆਂ ਦਾ। ਕਿੱਕਰ ਬੀਜ ਕੇ ਮਿਲਦੀਆਂ ਅੰਬੀਆਂ ਨਹੀਂ, ਉਹਨੇ ਕਿੱਕਰ ਬੀਜੀ ਨਾ ਉਹਨੇ ਅੰਬੀਆਂ ਨਹੀਂ ਮਿਲਦੀਆਂ। ਜਿਵੇਂ ਕਹਿੰਦੇ ਭਾਲੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ। ਇਹ ਭਾਈ ਆਪਣੇ ਆਉਂਦਾ ਕੀ ਉਹਦਾ ਨਾਮ, ਫਰੀਦ ਜੀ ਦਾ ਸ਼ਲੋਕ ਆਉਂਦਾ। ਬੋਲ ਪੱਕੇ ਇਹ ਕਵੀ ਦਰਵੇਸ਼ ਦੇ ਨੇ, ਖੇਡ ਜਾਣਗੇ ਹੱਕ ਲਈ ਜਾਨ ਉੱਤੇ, ਜਿਹੜੇ ਲਾਡਲੇ ਸ੍ਰੀ ਦਸ਼ਮੇਸ਼ ਦੇ ਨੇ। ਇੱਕ ਹੋਰ ਬੋਲਦਾ ਮੈਂ, ਜੱਸਾ ਸਿੰਘ ਰਾਮਗੜ੍ਹੀਆ ਉਹ ਭਰੀੜੇ ਦੀ ਧਰਤੀ ਤੇ ਲੜਿਆ।
ਹਟੀ ਨਾ ਲੱਗਿਆ
ਇਹ ਸਾਡੇ ਵਡੇਰੇ ਨੇ, ਭੰਵਰੇ ਨੇ, ਮੇਰੇ ਨਾਨਕਾ ਪਰਿਵਾਰ ਆ ਇਹ, ਮੇਰੇ ਨਾਨਕੇ ਕੁੱਕਰੀ ਨੇ ਨਾਨਕੇ।
ਇਹ ਚਾਹ। ਆ ਵੀ ਚਾਹ।
ਮੇਰੇ ਮਾਮਾ ਜੀ ਸੀਗੇ ਭੰਵਰਾ ਜੀ, ਹਰਜੀਤ ਸਿੰਘ ਜੀ ਭੰਵਰਾ, ਜਿਨ੍ਹਾਂ ਨੇ ਸਤਾਈ ਸਾਲ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਮਨਾਇਆ। ਉਹ ਸਿਆਸਤ ਦੀ ਭੇਟ ਚੜ੍ਹ ਕੇ ਮੈਂ ਉਹਨਾਂ ਦੇ ਜਾਣ ਤੋਂ ਬਾਅਦ ਬੜਾ ਅਪਸੈਟ ਰਿਹਾ, ਬੜਾ ਗਿਆ ਸੀ ਬਹੁਤ। ਮੇਰੀ ਮਾਂ ਵੀ ਬਹੁਤ ਦਲੇਰ ਸੀਗੀ, ਬਹੁਤ ਬੜਾ ਚੌਂਕੜਾ ਲਾ ਕੇ ਬਹਿੰਦੀ ਸੀ, ਉਹਦੇ ਗੁਣ ਨੇ ਮੇਰੇ 'ਚ, ਸੰਸਕਾਰ ਨੇ। ਮੇਰੇ ਪਿਤਾ ਜੀ ਵੀ ਗੁਰੂ ਘਰ ਦੀ ਰਾਮਗੜ੍ਹੀਆ ਦੀ ਸੇਵਾ ਕਰਦੇ ਰਹੇ ਤੀਹ ਬੱਤੀ ਸਾਲ। ਮੈਂ ਬਹੁਤ ਅਪਸੈਟ ਰਿਹਾ, ਹੁਣ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਜਥੇਦਾਰ ਜੀ ਸਾਨੂੰ ਮਿਲ ਗਏ ਨੇ, ਹਰਜੀਤ ਜੀ ਇੱਧਰੋਂ ਮਿਲ ਗਏ, ਹੋਰ ਬਸ ਇੱਦਾਂ ਹੀ ਸਾਰਾ ਵਧੀਆ ਬਣੀ ਜਾਂਦਾ। ਤੇ ਆਹ ਲਿਖਦੇ ਨੇ ਉੱਥੇ, ਕਹਿੰਦਾ ਤੱਤੀ ਤਵੀ ਤੋਂ ਚਾਂਦਨੀ ਚੌਂਕ ਤਿੱਕਰ, ਤੱਤੀ ਤਵੀ ਤੋਂ ਚਾਂਦਨੀ ਚੌਂਕ ਤਿੱਕਰ, ਤੋਰੀ ਗੁਰੂਆਂ ਨੇ ਜੋ ਸਦੀ ਲੜੀ ਸ਼ਹੀਦੀਆਂ ਦੀ, ਉਹਨੂੰ ਦਿੱਤਾ ਦਸ਼ਮੇਸ਼ ਜੀ ਨੇ ਰੂਪ ਐਸਾ, ਲਾਈ ਸਿੰਘਾਂ ਨੇ ਝੜੀ ਸ਼ਹੀਦੀਆਂ ਦੀ। ਕਿਧਰੇ ਕੰਧ ਖੂਨੀ ਕਿਧਰੇ ਢਾਬ ਕੋਈ, ਕਿਧਰੇ ਕੰਧ ਖੂਨੀ ਕਿਧਰੇ ਢਾਬ ਕੋਈ, ਕਿਧਰੇ ਜਾਨ ਹੈ ਕਿਧਰੇ ਸ਼ਾਨ ਹੈ ਗੜੀ ਸ਼ਹੀਦੀਆਂ ਦੀ। ਜੀਤ ਕੁੱਪਰ ਹੀੜੇ ਦਾ ਥੇ ਉੱਚਾ, ਜੀਤ ਕੁੱਪਰ ਹੀੜੇ ਦਾ ਥੇ ਉੱਚਾ, ਦਾਸਤਾਂ ਇੱਕ ਬੜੀ ਸ਼ਹੀਦੀਆਂ ਦੀ। ਉੱਥੇ ਬੜੀਆਂ ਸ਼ਹੀਦੀਆਂ, ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਮਰੇ। ਹੁਣ ਸੁਣਾਉਣਾ ਤੁਹਾਨੂੰ ਮੈਂ ਆ ਇਹਨਾਂ ਬਾਰੇ ਬੋਲਦਾ ਮੈਂ ਜਥੇਦਾਰ ਜੀ ਬਾਰੇ। ਕਹਿੰਦਾ ਮੈਂ ਅਕੇਲਾ ਹੀ ਚਲਾ ਥਾ ਜਾਨਬੇ ਮੰਜ਼ਲ, ਮੈਂ ਅਕੇਲਾ ਹੀ ਚਲਾ ਥਾ ਜਾਨਬੇ ਮੰਜ਼ਲ, ਮਗਰ ਲੋਕ ਸਾਥ ਦੇਤੇ ਗਏ, ਕਾਰਵਾਂ ਬਣਤਾ ਗਿਆ।
ਲੱਗਦਾ ਜ਼ਰੂਰ ਸਵੇਰੇ ਲੱਗਦੀ ਮੈਂ ਸਰੋਂ ਲੱਗਣਾ ਵੀ ਜ਼ਰੂਰੀ ਹੈ।
ਕਾਰਵਾਂ ਦੇਖੋ ਕਿੰਨਾ ਬਣ ਗਿਆ, ਇਹਨਾਂ ਇਕੱਲੇ ਚੱਲੇ ਸੀ।
ਉਹ ਤਾਂ ਲੱਗ ਗਿਆ ਉਹਨਾਂ ਕੋਲ
ਇਹ।
ਇੱਕ ਆਹ ਹੋਰ ਸੁਣਾਉਣ ਤੁਹਾਨੂੰ। ਕਹਿੰਦਾ, ਸਿਰ ਲਹਿ ਗਿਆ, ਸਿਰ ਲਹਿ ਗਿਆ ਰਹਿ ਨਾ ਬਚਨ ਜਾਵੇ, ਸਿਰ ਲਹਿ ਗਿਆ ਰਹਿ ਨਾ ਬਚਨ ਜਾਵੇ, ਸਿਰ ਤਲੀ ਟਿਕਾ ਲਿਆ ਖਾਲਸੇ ਨੇ, ਮਿਲੀ ਮੌਤ ਜੇ ਖੰਡੇ ਦੀ ਧਾਰ ਵਿੱਚੋਂ, ਉਸ ਨੂੰ ਸੀਨੇ ਸੀ ਲਾ ਲਿਆ ਖਾਲਸੇ ਨੇ। ਰਾਤੀ ਮੋਏ ਸਵੇਰ ਨੂੰ ਫਿਰ ਜੀ ਪਏ, ਜੀਵਨ ਐਸਾ ਬਣਾ ਲਿਆ ਖਾਲਸੇ ਨੇ। ਰਾਖੀ ਧਰਮ ਦੀ ਕੀਤੀ ਹੈ ਕਿਵੇਂ ਸਿੰਘਾਂ, ਰਾਖੀ ਧਰਮ ਦੀ ਕੀਤੀ ਹੈ ਕਿਵੇਂ ਸਿੰਘਾਂ, ਜਾਨਾਂ ਧਰਮ ਤੋਂ ਕਿਸ ਤਰ੍ਹਾਂ ਵਾਰੀਆਂ ਨੇ। ਜੱਗ ਸਾਰਾ ਆਜ਼ਾਦ ਜੀ ਯਾਦ ਰੱਖੂ, ਤੇਗਾਂ ਸਿੰਘਾਂ ਨੇ ਜਿਹੜੀਆਂ ਵਾਰੀਆਂ। ਇੱਦਾਂ ਦੇ ਸ਼ਬਦ।